Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਜਲੰਧਰ ਦੇ ਵਿੱਚ ਇੱਕ ਵਾਰ ਫਿਰ ਤੋਂ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਇੱਕ ਮੰਦਿਰ ਦੇ ਵਿੱਚ ਵੜ ਕੇ ਇੱਕ ਵਿਅਕਤੀ ਦੇ ਵੱਲੋਂ ਰੱਜ ਕੇ ਜਿਹੜਾ ਉੱਥੇ ਭੜਥੂ ਪਾਇਆ ਗਿਆ ਤੇ ਇਸ ਤੋਂ ਬਾਅਦ ਸ਼ਨੀਦੇਵ ਮੰਦਿਰ ਦੀ ਮੂਰਤੀ ਨੂੰ ਮੁੱਕਾ ਮਾਰ ਕੇ ਖੰਡਿਤ ਕੀਤਾ ਗਿਆ। ਜੀ ਹਾਂ, ਜਲੰਧਰ ਦਾ ਉਹ ਪੂਰਾ ਮਾਮਲਾ ਜਿੱਥੇ ਇੱਕ ਵਿਅਕਤੀ ਪਹਿਲਾਂ ਮੰਦਿਰ ਦੇ ਵਿੱਚ ਦਾਖਲ ਹੁੰਦਾ, ਪੁਜਾਰੀ ਦੇ ਨਾਲ ਬਹਿਸਦਾ ਤੇ ਪੁਜਾਰੀ ਦੇ ਨਾਲ ਕੁੱਟਮਾਰ ਕਰਨ ਦੀ ਵੀ ਗੱਲਾਂ ਜਿਹੜੀਆਂ ਨੇ ਉਹ ਆਖੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਇਹ ਬੰਦਾ ਸਿੱਧਾ ਜਾ ਕੇ ਸ਼ਨੀਦੇਵ ਮਹਾਰਾਜ ਦੀ ਜਿਹੜੀ ਮੂਰਤੀ ਸੀਗੀ ਉਸ ਨੂੰ ਮੁੱਕਾ ਮਾਰਦਾ ਤੇ ਮੁੱਕਾ ਮਾਰ ਕੇ ਮੂਰਤੀ ਖੰਡਿਤ ਕਰ ਦਿੰਦਾ, ਤੋੜ ਦਿੰਦਾ ਮੂਰਤੀ, ਜਿਸ ਤੋਂ ਬਾਅਦ ਮੰਦਿਰ ਦੇ ਵਿੱਚ ਜਿਹੜੇ ਲੋਕ ਮੌਜੂਦ ਸੀਗੇ ਉਹਨਾਂ ਦੇ ਵੱਲੋਂ ਇਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਇਹ ਵਿਅਕਤੀ ਉਹਨਾਂ ਦੇ ਉੱਤੇ ਵੀ ਭਾਰੀ ਪੈਂਦਾ ਹੋਇਆ ਨਜ਼ਰ ਆਇਆ। ਜਾਣਕਾਰੀ ਦਿੰਦੇ ਹੋਏ ਪੰਡਤ ਨੇ ਦੱਸਿਆ ਕਿ ਇੱਕ ਵਿਅਕਤੀ ਜੋ ਦੇਖਣ ਦੇ ਵਿੱਚ ਨੇਪਾਲੀ ਮੂਲ ਦਾ ਲੱਗ ਰਿਹਾ, ਉਹ ਕਦੇ ਮੰਦਿਰ ਦੇ ਵਿੱਚ ਨਹੀਂ ਆਉਂਦਾ ਸੀ। ਅੱਜ ਪਹਿਲੀ ਵਾਰ ਉਹ ਮੰਦਿਰ ਦੇ ਵਿੱਚ ਆਇਆ, ਨਾ ਹੀ ਉਹਨਾਂ ਨੂੰ ਪਤਾ ਕਿ ਇਹ ਵਿਅਕਤੀ ਕੌਣ ਆ, ਲੇਕਿਨ ਦੇਖਣ ਦੇ ਵਿੱਚ ਉਹ ਇੱਕ ਨੇਪਾਲੀ ਮੂਲ ਦਾ ਬੰਦਾ ਹੱਟਾ ਖੱਟਾ ਲੱਗ ਰਿਹਾ ਸੀ। ਅਚਾਨਕ ਮੰਦਿਰ ਦੇ ਵਿੱਚ ਦਾਖਲ ਹੁੰਦਾ ਅਤੇ ਪੁਜਾਰੀ ਦੇ ਨਾਲ ਲੜਨਾ ਜਿਹੜਾ ਸ਼ੁਰੂ ਕਰ ਦਿੰਦਾ। ਇਸ ਤੋਂ ਪਹਿਲਾਂ ਉਹ ਕੁਝ ਸਮਝ ਪਾਉਂਦੇ ਕਿ ਉਹ ਸ਼ਨੀਦੇਵ ਦੀ ਮੰਦਿਰ ਜਾਂ ਜਿਹੜਾ ਬਣਿਆ ਹੋਇਆ ਸੀ ਉੱਥੇ ਜਾਂਦਾ ਤੇ ਮੁੱਕਾ ਮਾਰ ਕੇ ਸ਼ਨੀਦੇਵ ਮਹਾਰਾਜ ਦੀ ਜਿਹੜੀ ਮੂਰਤੀ ਆ ਉਸ ਨੂੰ ਖੰਡਿਤ ਕਰ ਦਿੰਦਾ, ਤੋੜ ਦਿੰਦਾ। ਉਸ ਤੋਂ ਬਾਅਦ ਲੋਕਾਂ ਦੇ ਵੱਲੋਂ ਉਸ ਨੂੰ ਪਕੜਨ ਦੀ ਕੋਸ਼ਿਸ਼ ਹੁੰਦੀ ਆ, ਲੇਕਿਨ ਇੱਟ ਪੱਥਰ ਜਿਹੜੇ ਆ ਉਸਦੇ ਵੱਲੋਂ ਚਲਾਏ ਗਏ, ਇਹ ਪੁਜਾਰੀ ਦਾ ਕਹਿਣਾ। ਹਾਲਾਂਕਿ ਕਿਸੇ ਤਰੀਕੇ ਦੇ ਨਾਲ ਲੋਕਾਂ ਨੇ ਉਸ ਨੂੰ ਫੜ ਲਿਆ, ਫੜ ਕੇ ਮਾਮਲੇ ਦੀ ਜਿਹੜੀ ਆ ਉਹ ਸੂਚਨਾ ਪੁਲਿਸ ਨੂੰ ਦਿੱਤੀ ਗਈ ਆ। ਮੌਕੇ ਤੇ ਥਾਣਾ ਡਿਵੀਜ਼ਨ ਨੰਬਰ ਅੱਠ ਦੀ ਜਿਹੜੀ ਆ ਪੁਲਿਸ ਪਹੁੰਚੀ ਆ ਤੇ ਆਰੋਪੀ ਤੋਂ ਜਿਹੜੀ ਆ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇਸ ਤਰੀਕੇ ਦੇ ਮਾਮਲੇ ਸਾਹਮਣੇ ਆ ਰਹੇ ਨੇ, ਜਦੋਂ ਕਦੇ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਜਿਹੜਾ ਬੁੱਤ ਆ ਉਸ ਦਾ ਅਪਮਾਨ ਕੀਤਾ ਜਾਂਦਾ, ਤਾਂ ਹੁਣ ਮੰਦਿਰ ਦੇ ਅੰਦਰ ਵੜ ਕੇ ਜਿਹੜਾ ਉਹ ਸ਼ਨੀਦੇਵ ਮਹਾਰਾਜ ਦੀ ਮੂਰਤੀ ਨੂੰ ਤੋੜਿਆ ਗਿਆ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦਾ ਇਹ ਪੂਰਾ ਮਾਮਲਾ ਜਿੱਥੇ ਘਟਨਾ ਸਾਹਮਣੇ ਆਈ ਹੈ, ਉਸ ਤੋਂ ਘਟਨਾ ਤੋਂ ਬਾਅਦ ਲੋਕਾਂ ਦੇ ਵਿੱਚ ਰੋਸ਼ ਜਿਹੜਾ ਉਹ ਦੇਖਿਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਸੋਢਲ ਰੋਡ ਸਥਿਤ ਥਾਪਰਾ ਬਗੀਚੀ ਦੇ ਵਿੱਚ ਸ਼ਨੀਦੇਵ ਮਹਾਰਾਜ ਦੀ ਪ੍ਰਤਿਮਾ ਦੇ ਨਾਲ ਅੱਜ ਸਵੇਰੇ ਜਿਹੜੀ ਆ ਉਹ ਤੋੜਫੋੜ ਕੀਤੀ ਗਈ, ਨਾਲ ਹੀ ਮੰਦਿਰ ਦੇ ਪੁਜਾਰੀ ਦੇ ਨਾਲ ਵੀ ਜਿਹੜੀ ਆ ਉਹ ਮਾਰਕੁੱਟ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਜਿਹੜੀ ਆ ਮੌਕੇ ਤੇ ਪਹੁੰਚ ਗਈ ਆ ਤੇ ਸਾਰਾ ਜਿਹੜਾ ਮਾਜ਼ਰਾ ਹੁਣ ਉਹ ਸਮਝਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਦੱਸ ਦਈਏ ਕਿ ਬੇਅਦਬੀ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਗੁੱਸਾ ਜਿਹੜਾ ਦੇਖਣ ਨੂੰ ਮਿਲ ਰਿਹਾ ਤੇ ਉਹਨਾਂ ਕਿਹਾ ਕਿ ਆਰੋਪੀਆਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਉਹ ਮਿਲਣੀ ਚਾਹੀਦੀ। ਜਾਣਕਾਰੀ ਦੇ ਅਨੁਸਾਰ ਮੰਦਿਰ ਦੇ ਪੁਜਾਰੀ ਨੇ ਪੁਲਿਸ ਨੂੰ ਦੱਸਿਆ ਕਿ ਅੱਜ ਸਵੇਰੇ ਇੱਕ ਅਣਜਾਣ ਬੰਦਾ ਮ- ਮੰਦਿਰ ਦੇ ਅੰਦਰ ਦਾਖਲ ਹੁੰਦਾ ਤੇ ਉਸ ਦੇ ਵੱਲੋਂ ਅਜੀਬ ਜਿਹੜੀਆਂ ਹਰਕਤਾਂ ਉਹ ਸ਼ੁਰੂ ਕੀਤੀ ਜਾਂਦੀਆਂ ਨੇ ਤੇ ਜਦੋਂ ਤੱਕ ਉਹ ਕੁਝ ਸਮਝ ਪਾਉਂਦੇ ਉਸ ਤੋਂ ਪਹਿਲਾਂ ਹੀ ਉਸਨੇ ਮੁੱਕਾ ਮਾਰ ਕੇ ਜਿਹੜੀ ਆ ਉਹ ਸ਼ਨੀਦੇਵ ਦੀ ਮੂਰਤੀ ਖੰਡਿਤ ਕਰ ਦਿੱਤੀ, ਮੂਰਤੀ ਉਸ ਦੇ ਵੱਲੋਂ ਤੋੜੀ ਗਈ, ਜਿਸ ਤੋਂ ਬਾਅਦ ਮਾਮਲੇ ਦੀ ਜਿਹੜੀ ਸੂਚਨਾ ਉਹਨਾਂ ਨੇ ਪੁਲਿਸ ਨੂੰ ਦਿੱਤੀ ਅਤੇ ਥਾਣਾ ਡਿਵੀਜ਼ਨ ਨੰਬਰ ਅੱਠ ਦੀ ਜਿਹੜੀ ਪੁਲਿਸ ਆ ਉਹ ਪਹੁੰਚ ਗਈ ਹੈ ਤੇ ਹੁਣ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।